ਆਹ ਮੇਰੇ ਘਰ ਦਾ ਪਾਣੀ ਆ, ਆਹ ਦੇਖ ਲਓ, ਆਹ ਟੂਟੀ ਆ ਜਿਹੜੀ, ਆਹ ਫਿਲਟਰ ਜਿਹਾ ਜਿਹੜਾ ਲੱਗਦਾ ਟੂਟੀ ਦੇ ਅੱਗੇ ਲਾਉਂਦੇ ਅਸੀਂ ਕਿਚਨ ਦੇ, ਇਹਦੇ ਹਾਲਾਤ ਹੀ ਦੇਖ ਲਓ ਕੀ ਬਣੇ ਪਏ ਨੇ ਯਾਰ। ਚੈਲੰਜ ਭਗਵੰਤ ਮਾਨ ਸਾਹਿਬ ਨੂੰ ਹੋਰ ਕਰਦਾ, ਇੱਥੇ ਰੱਸਾ ਬੰਨ੍ਹ ਦੋ, ਜੇ ਮੈਂ ਨਾ ਚੀ ਆਹ ਰੱਖ ਲਓ ਇੱਥੇ, ਜੇ ਮੈਂ ਝੂਠਾ ਪਾਇਆ ਜਾਂਦਾ ਤਾਂ ਮੈਨੂੰ ਇੱਥੇ ਟੰਗੇ, ਮੈਂ ਆਪ ਫਾਂਸੀ ਲਊਂਗਾ ਆਪਣੇ ਆਪ ਨੂੰ। ਸਾਡਾ ਪਾਣੀ ਖਰਾਬ ਹੋ ਚੁੱਕਿਆ ਵਾ, ਅਸੀਂ ਕਿਹਨੂੰ ਜਾ ਕੇ ਕਹੀਏ? ਮੇਰਾ ਇੱਥੇ ਰੱਸਾ ਪਾ ਦਿਓ, ਐਫੀਡੇਵਿਟ ਲੈ ਕੇ ਮੈਂ ਤਿਆਰ ਆ ਮਰਨ ਲਈ, ਕਿਉਂਕਿ ਮੈਂ ਪੰਜਾਹ ਸਾਲ ਦੀ ਜ਼ਿੰਦਗੀ ਜੀ ਚੁੱਕਿਆ ਵਾਂ। ਅਗਲੀ ਮੈਂ ਮੰਜੇ ਤੇ ਬਹਿ ਕੇ ਰਿੜਕ ਕੇ ਮਰਨੀ ਨਹੀਂ ਚਾਹੁੰਦਾ ਆਹ ਪਾਣੀਆਂ ਦੇ ਕਾਰਨ। ਪੀਕੇਯੂ ਤੋਂ ਸਮਾਜ ਸੇਵੀਆਂ ਸਾਡੇ ਕੋਲ ਪ੍ਰਧਾਨਗੀਆਂ ਨਹੀਂ ਵਧੀਆ ਲੱਗਦੀਆਂ ਵੈਸੇ। ਆਹ ਮੇਰੇ ਘਰ ਦਾ ਪਾਣੀ ਆ, ਆਹ ਦੇਖ ਲਓ, ਆਹ ਟੂਟੀ ਆ ਜਿਹੜੀ, ਆਹ ਫਿਲਟਰ ਜਿਹਾ ਜਿਹੜਾ ਲੱਗਦਾ ਟੂਟੀ ਦੇ ਅੱਗੇ ਲਾਉਂਦੇ ਅਸੀਂ ਕਿਚਨ ਦੇ, ਇਹਦੇ ਹਾਲਾਤ ਹੀ ਦੇਖ ਲਓ ਕੀ ਬਣੇ ਪਏ ਨੇ ਯਾਰ। ਆਹ ਦੇਖੋ, ਇਹ ਇਹੀ ਸਰੀਰ ਹੈ ਮੰਨ ਲਓ ਇੱਕ, ਸਾਡੇ ਸਰੀਰ ਦੇ ਵਿੱਚ ਜਾ ਕੀ ਕਰੂਗਾ ਉਹ ਪਾਣੀ ਜਿਹੜਾ ਗੰਦਲਾ ਪਾਣੀ ਆ, ਤਾਂ ਤੁਸੀਂ ਦਿਖਾ ਦਿਓ ਨੇੜੇ ਆ ਕੇ, ਆਹ ਦੇਖੋ।
ਇੱਕ ਮਤ ਮਾਨ ਨੂੰ
ਭਾਜੀ ਤੁਸੀਂ ਅੱਛਾ, ਇੱਕ ਇੱਕ ਜੀ ਇੱਕ ਚੈਲੰਜ ਭਗਵੰਤ ਮਾਨ ਸਾਹਿਬ ਨੂੰ ਹੋਰ ਕਰਦਾ, ਇੱਥੇ ਰੱਸਾ ਬੰਨ੍ਹ ਦੋ, ਜੇ ਮੈਂ ਨਾ ਚੀ ਆਹ ਰੱਖ ਲਓ ਇੱਥੇ, ਜੇ ਮੈਂ ਝੂਠਾ ਪਾਇਆ ਜਾਂਦਾ ਤਾਂ ਮੈਨੂੰ ਇੱਥੇ ਟੰਗੇ, ਮੈਂ ਆਪ ਫਾਂਸੀ ਲਊਂਗਾ ਆਪਣੇ ਆਪ ਨੂੰ, ਮੈਂ ਆਪ ਆਪ ਚੜੂੰਗਾ ਮੈਂ। ਆਹ ਗਲਾ ਮੇਰੇ ਤੋਂ ਬੋਲਿਆ ਨਹੀਂ ਜਾਂਦਾ, ਇੱਕ ਤੂੰ ਧੂਏ ਕਰਕੇ ਨਹੀਂ ਬੋਲਿਆ ਜਾ ਰਿਹਾ ਸਾਤੋਂ।
ਪਾਣੀ ਪੀ ਕੇ ਦਿਖਾਵੇ।
ਆਹ ਧੂੰਆਂ ਜਿਹੜਾ ਫੈਕਟਰੀਆਂ ਦਾ, ਸਾਡੇ ਪੰਦਰਾਂ ਮਿੰਟ ਸਾਡੇ ਕੋਠੇ ਤੇ ਆ ਕੇ ਪੰਦਰਾਂ ਮਿੰਟ ਖੜ ਕੇ ਦਿਖਾ ਦੇਵੇ, ਮੈਂ ਉੱਥੇ ਫਾਂਸੀ ਲਊਂਗਾ ਆਪਣੇ। ਮੇਰਾ ਚੈਲੰਜ ਆ, ਐਫੀਡੇਵਿਟ ਲਿਖਾ ਲਓ ਮੇਰੇ ਤੋਂ। ਹਾਂ, ਜੇ ਮੈਂ ਇਸ ਚੀਜ਼ 'ਚ ਝੂਠਾ ਹੋਵਾਂ। ਮੇਰੇ ਘਰ ਦਾ ਫਿਲਟਰ ਖਰਾਬ ਹੋ ਗਿਆ ਸੀ ਪੰਦਰਾਂ ਦਿਨ ਵਾਸਤੇ, ਪਰ ਉਹ ਫਿਲਟਰ ਸਹੀ ਨਹੀਂ ਸੀ ਹੋ ਰਿਹਾ, ਫਿਲਟਰ ਸਾਡਾ ਉਹ ਟਾਈਮ ਨਹੀਂ ਸੀ ਦੁਕਾਨਦਾਰ ਕੋਲ। ਹਫ਼ਤਾ ਇੱਕ ਅਸੀਂ ਬਿਮਾਰ ਰਹੇ ਹਾਂ, ਦਵਾਈਆਂ ਹਸਪਤਾਲ 'ਚ ਢੋਂਦੇ ਢੋਂਦੇ। ਉਹਨੂੰ ਮੈਂ ਕਿਹਾ, ਮੈਂ ਯਾਰ ਤੂੰ ਪਾਣੀ ਵਾਲਾ ਫਿਲਟਰ ਤਾਂ ਨਵਾਂ ਲਾ ਦੇ ਤੂੰ, ਵੀ ਪੁਰਾਣਾ ਨਹੀਂ ਰਿਪੇਅਰ ਹੁੰਦਾ ਕੋਈ ਗੱਲ ਨਹੀਂ। ਤੇ ਉਹ ਨਵਾਂ ਲਾਇਆ, ਫਿਰ ਦੋ ਮਹੀਨੇ ਹੁਣ ਸਹੀ ਹੋਏ ਹਾਂ ਅਸੀਂ। ਸਾਡੇ ਪਿੰਡ ਮੁੰਡਾ ਚੰਗਾ ਭਲਾ ਆਪਰੇਸ਼ਨ ਕਰਵਾਉਣ ਗਿਆ ਸੀਗਾ ਨਾੜਾਂ ਬਲੌਕ ਦਾ, ਚਾਰ ਬੰਦੇ ਕੰਧੇ ਤੇ ਚੱਕ ਕੇ ਲੈ ਕੇ ਆਏ ਨੌਜਵਾਨ ਨੂੰ, ਚਾਲੀ ਪੰਤਾਲੀ ਸਾਲ ਦੇ ਨੂੰ। ਉਸ ਉਹਦੀ ਮੌਤ ਕਿਉਂ ਹੋਈ? ਨਾੜਾਂ ਬਲੌਕ ਕਰਕੇ। ਮੈਂ ਕਿਹਾ ਭਾਈ ਤੁਹਾਡਾ ਫਿਲਟਰ ਹੈਗਾ? ਕਹਿੰਦੇ ਹੈਗਾ ਜ਼ਰੂਰ ਆ, ਦੋ ਸਾਲ ਹੋ ਗਏ ਜੀ ਖਰਾਬ ਪਿਆ। ਮੈਂ ਬਸ ਆਹੀ ਬਿਮਾਰੀ ਆ, ਸਾਡਾ ਪਾਣੀ ਖਰਾਬ ਹੋ ਚੁੱਕਿਆ ਵਾ, ਅਸੀਂ ਕਿਹਨੂੰ ਜਾ ਕੇ ਕਹੀਏ? ਆ ਸਾਡੇ ਸਾਡੇ ਖਿਲਾਫ ਹੀ ਬਾਹਰਲੇ ਲੋਕਾਂ ਦੀਆਂ ਸਟੇਜਾਂ ਲੱਗ ਰਹੀਆਂ ਨੇ, ਸਾਨੂੰ ਇੱਥੇ ਐਂਟਰਟੇਨ ਕੀਤਾ ਜਾ ਰਿਹਾ।
ਦੇਖੋ ਜੀ, ਸਰਕਾਰ ਨੂੰ ਬੇਨਤੀ ਕਰਨੀ ਆਏ ਆ ਕਿ ਇਹ
ਸਾਡੀ ਗੱਲ ਸੁਣੀ ਜਾਵੇ, ਬਹਿ ਕੇ ਸਾਡੀਆਂ ਮੀਟਿੰਗਾਂ ਹੋਣ, ਦੱਸੋ ਭਾਈ ਤਕਲੀਫ ਕੀ ਆ ਤੁਹਾਡੀ। ਸਾਡੇ ਜਿਹੜਾ ਡਰੇਨ ਆ ਚੋਆ ਨਾਲ, ਇੱਕ ਮਿੰਟ ਵੀਰ, ਜਿਹੜਾ ਚੋਆ ਨਾਲਾ, ਜਿਹੜਾ ਸਾਡੇ ਚੋਆ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਚੱਲਦਾ ਬਠਿੰਡੇ ਵੱਲ ਨੂੰ, ਉਹਦੇ ਵਿੱਚ ਵੀ ਪਾਣੀ ਪਾ ਦਿੱਤਾ, ਉਹਨੂੰ ਵੀ ਇੱਕ ਬੁੱਢਾ ਨਾਲਾ ਬਣਾਤਾ।
ਬਹਿ ਕੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈ।
ਉਹ ਪੱਕਾ ਨਹੀਂ ਹੋ ਸਕਦਾ, ਉਹ ਚੋਏ ਨੂੰ ਪੱਕਾ ਨਹੀਂ ਕੀਤਾ ਜਾ ਸਕਦਾ ਸੇਮ ਨਾਲੇ ਨੂੰ। ਇੱਕ ਵੱਡੀ ਫੈਕਟਰੀ ਨੂੰ ਡੇਢ ਸੌ ਕਿੱਲਾ ਰਿਕਵਾਇਰ ਕਰਕੇ ਉਸ ਦਾ ਕਬਜ਼ਾ ਕਰਵਾ ਕੇ ਇੱਕ ਤੇਤੀ ਪਰਸੈਂਟ ਰਕਬਾ ਉਹ ਜਿਹੜਾ ਗਰੀਬਾਂ ਦਾ ਸੀ ਉਹ ਵੀ ਉਹਨੂੰ ਦਿੱਤਾ ਫੈਕਟਰੀ ਨੂੰ। ਉਹ ਚੋਆ ਵੀ ਪੱਕਾ ਕਰਕੇ ਦਿੱਤਾ ਉਹਨਾਂ ਨੇ, ਜਿਹਨੂੰ ਪੱਕਾ ਨਹੀਂ ਕਰ ਸਕਦੇ ਇਹ ਸਰਕਾਰ ਨੇ ਪੱਕਾ ਕਰਕੇ ਦਿੱਤਾ। ਤੋ ਇਹ ਚੀਜ਼ਾਂ ਨੇ ਜੀ, ਮੇਰਾ ਤੇ ਰੱਸਾ ਪਾ ਦਿਓ ਐਫੀਡੇਵਿਟ ਲੈ ਕੇ, ਮੈਂ ਤਿਆਰ ਆ ਮਰਨ ਲਈ, ਕਿਉਂਕਿ ਮੈਂ ਪੰਜਾਹ ਸਾਲ ਦੀ ਜ਼ਿੰਦਗੀ ਜੀ ਚੁੱਕਿਆ ਵਾਂ। ਅਗਲੀ ਮੈਂ ਮੰਜੇ ਤੇ ਬਹਿ ਕੇ ਰਿੜਕ ਕੇ ਮਰਨੀ ਨਹੀਂ ਚਾਹੁੰਦਾ ਆਹ ਪਾਣੀਆਂ ਦੇ ਕਾਰਨ।